अब हम पोस्टपोन नहीं करेंगे, shift into 2028।
आप कह रहे हो कि दुनिया में से 75% आबादी खत्म हो जाएगी।
ਜਦੋਂ ਵੀ ਕੋਈ ਦੁਨੀਆ ਤੇ ਆਫਤ ਆਉਂਦੀ ਨਾ, ਇਹੋ ਜਿਹੇ ਲੋਕ ਸਭ ਤੋਂ ਪਹਿਲਾਂ ਮੂਹਰੇ ਹੋ ਜਾਂਦੇ ਆ, ਦੁਨੀਆ ਖਤਮ ਹੋਣ ਬਾਰੇ ਵਿਚਾਰ ਕਰਨ ਲੱਗ ਪੈਂਦੇ ਵੀ ਅਸੀਂ ਇਹ ਤਰੀਕ ਦਿੱਤੀ ਸੀ, ਆਹ ਵੇਖ ਲਓ ਹੁਣ ਹੋ ਰਿਹਾ। ਇੱਕ ਬਾਬਾ ਵੇਗਾ ਬੜਾ ਮਸ਼ਹੂਰ ਕੀਤਾ ਪਿਆ ਲੋਕਾਂ ਨੇ ਟੀਵੀ ਚੈਨਲਾਂ ਤੇ। ਜਦੋਂ ਆਫਤ ਆਉਂਦੀ ਆ, ਪਹਿਲਾਂ 1998 ਕਹਿੰਦੇ ਆ ਖਤਮ ਹੋਣੀ ਆ, ਫਿਰ 20 ਆ ਗਈ, ਫਿਰ 25 ਲੰਘ ਗਈ, ਹੁਣ 25 ਵੀ ਲੰਘਣ ਵਾਲੀ ਆ, ਇਹ ਵੀ ਲੰਘ ਜਾਣੀ ਆ। ਪਰ ਪ੍ਰਮਾਤਮਾ ਨੇ ਇਹਦੇ ਬਾਰੇ ਕਿਤੇ ਵੀ ਜ਼ਿਕਰ ਨਹੀਂ ਕੀਤਾ, ਨਾ ਰਿਗਵੇਦਾਂ 'ਚ, ਨਾ ਵੇਦਾਂ 'ਚ, ਨਾ ਸ਼ਾਸਤਰਾਂ 'ਚ ਵੀ ਦੁਨੀਆ ਕਦੋਂ ਖਤਮ ਹੋਣੀ ਆ। ਜਪਜੀ ਸਾਹਿਬ ਦੇ ਵਿੱਚ ਸਿੱਧਾ ਲਿਖਿਆ ਗਿਆ, ਕਵਣ ਸੋ ਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੁਰਤੀ ਮਾਹ ਕਵਣ ਜਿਤੁ ਆਕਾਰ, ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ। ਮਤਲਬ ਕਿਸੇ ਵੀ ਪੰਡਤਾਂ, ਵੇਦਾਂ, ਰਿਗਵੇਦਾਂ ਦੇ ਵਿੱਚ ਨਹੀਂ ਦੁਨੀਆ ਬਾਰੇ ਖਤਮ ਹੋਣ ਬਾਰੇ ਲਿਖਿਆ ਗਿਆ। ਪਰ ਇਹ ਆ ਜਿਹੜੇ ਆ ਵੱਡੇ ਬ੍ਰਹਮ ਗਿਆਨੀ ਸ੍ਰਿਸ਼ਟੀ ਰਚਨਹਾਰ ਬਣਦੇ ਆ, ਸ੍ਰਿਸ਼ਟੀ ਦੇ ਰਚਨਹਾਰ, ਦੁਨੀਆ ਕਹਿੰਦੇ 70% ਕਹਿੰਦੇ ਖਤਮ ਹੋ ਜਾਣੀ ਆ। ਮੈਨੂੰ ਕਹਿਣਾ 25 ਵੀ ਲੰਘ ਜਾਣਾ, 26 ਵੀ ਲੰਘ ਜਾਣਾ, 27 ਵੀ ਲੰਘ ਜਾਣਾ, ਤੇ ਤੂੰ ਖਤਮ ਹੋ ਜਾਣਾ, ਪਰ ਦੁਨੀਆ ਏਦਾਂ ਹੀ ਚੱਲਣੀ ਆ। ਜਿਨ੍ਹਾਂ ਨੇ ਦੁਨੀਆ ਵੇਖ ਲਈ ਹੁੰਦੀ ਨਾ ਸਾਰੀ, ਉਹ ਇਹ ਗੱਲਾਂ ਕਰਦੇ ਆ, ਉਹ ਖਤਮ ਹੋ ਗਏ, ਪਰ ਦੁਨੀਆ ਹਜੇ ਵੀ ਓਦਾਂ ਹੀ ਚੱਲ ਰਹੀ ਆ। ਤੇ ਗੁਰੂ ਨਾਨਕ ਦੇਵ ਜੀ ਨੇ ਸਿੱਧਾ ਹੀ ਕਹਿ ਦਿੱਤਾ ਸੀ, ਨਾ ਦੁਨੀਆ ਸਟਾਰਟਿੰਗ ਦਾ ਪਤਾ ਲੱਗਾ ਕਿਸੇ ਨੂੰ, ਨਾ ਅੰਤ ਦਾ ਪਤਾ ਜੇ। ਤੇ ਇਹਨਾਂ ਵਿਚਾਰਾਂ ਤੋਂ ਦੂਰ ਰਹੋ ਤੇ ਆਪਣੇ ਕੰਮਾਂ ਦੇ ਵਿੱਚ ਵਿਅਸਤ ਰਹੋ ਤੇ ਡਰਨ ਦੀ ਲੋੜ ਨਹੀਂ।